ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sandhu Dairy Farm Barnala ਦੇ ਵਿੱਚ। ਸੋ ਜਿਹੜੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਹੀਫਰ ਵੱਛੀਆਂ ਸੇਲ ਵਾਸਤੇ ਦਿਖਾਉਣੀਆਂ ਨੇ ਤੁਹਾਨੂੰ। ਕੰਟੈਕਟ ਨੰਬਰ ਨੋਟ ਕਰ ਲਓ ਜੀ, 9352413953 ਜੀ। ਪਿੰਡ ਦੋਸਤੋ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਪੈ ਜਾਂਦੀ ਹੈ ਜੀ। ਅੱਜ ਦੀ ਵੀਡੀਓ 'ਚ ਦੋਸਤੋ ਜਿਹੜੀਆਂ ਤਿੰਨ ਵੱਛੀਆਂ ਨੇ ਉਹ ਤੁਸੀਂ ਦੇਖ ਸਕਦੇ ਹੋ ਸਕਰੀਨ ਉੱਪਰ। ਦੋਸਤੋ, ਜਿਹੜੀ ਪਹਿਲੇ ਨੰਬਰ ਤੇ ਐਚ ਵੱਛੀ ਹੈਗੀ, ABS ਦੇ ਬੀਸਟ ਬੁੱਲ ਦੀ ਵੱਛੀ ਹੈਗੀ। ਸਟਰਕਚਰ ਕੁਆਲਿਟੀ ਵਾਈਜ਼ ਇਹਦਾ ਢਾਂਚਾ ਬਹੁਤ ਸੋਹਣਾ ਹੈਗਾ। ਬੈਕ ਸਾਈਡ ਦੀ ਚੌੜਾਈ ਤੇ ਦੋਸਤੋ ਸਾਡੇ ਜਿਹੜੇ ਅਡਰ ਆ ਗਏ, ਉਹਦੇ ਜਿਹੜੇ ਸਟਰਕਚਰ ਹੈਗੇ ਬਣਦੇ, ਉਹ ਤੁਸੀਂ ਦੇਖ ਸਕਦੇ ਹੋਗੇ। ਚਾਰ ਹੀ ਥਣ, ਐਕਸਟਰਾ ਫੋਰ ਛਾਂ ਕੋਈ ਹੈ ਨਹੀਂਗੀ। ਕੁਆਲਿਟੀ ਦੋਸਤੋ ਤੁਸੀਂ ਦੇਖ ਸਕਦੇ ਹੋ ਇਹਦੀ। ਡਿਮਾਂਡ ਹੈ ਜਿਹੜੀ ਇਹਦੀ ਦੋਸਤੋ 28,000 ਰੁਪਏ ਕੀਤੀ ਹੈਗੀ ਜੀ। ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ ਜੀ। ਅੱਗੇ ਦੋਸਤੋ ਜਿਹੜੀਆਂ ਦੋ ਐਚ ਹੋਰ ਵੱਛੀਆਂ ਨੇਗੀਆਂ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਇਹਨਾਂ ਦੀ ਜਿਹੜੀ ਏਜ ਆ ਦੋਸਤੋ 12 ਤੋਂ 13 ਮੰਥ ਦੇ ਲਗਭਗ ਹੈਗੀ। ਦੰਦੋਂ ਮਿਲਕ ਟੀਥ ਹੈਗੀਆਂ ਤਿੰਨੇ ਵੱਛੀਆਂ। ਅਡਰ ਦੀ ਜਿਹੜੀ ਕੁਆਲਿਟੀ ਆ, ਉਹ ਤੁਹਾਨੂੰ ਆਪਾਂ ਨੇੜੇ ਇੱਥੋਂ ਹੀ ਦਿਖਾ ਦਿੰਨੇ ਹੈਗੇ। ਚਾਰ ਚਾਰ ਹੀ ਥਣ ਆ ਦੋਸਤੋ, ਐਕਸਟਰਾ ਫੋਰ ਛਾਂ ਕੋਈ ਹੈ ਨਹੀਂਗੀ। ਬੈਕ ਸਾਈਡ ਦੀ ਜਿਹੜੀ ਇਹਨਾਂ ਦੀ ਚੌੜਾਈ ਹੈਗੀ, ਸਟਰਕਚਰ ਬਹੁਤ ਜ਼ਿਆਦਾ ਸੋਹਣੇ ਹੈਗੇ। ਦੋਸਤੋ, ਜਿਹੜੀ ਇੱਕ ਪਹਿਲੇ ਨੰਬਰ ਤੇ ਆਪਾਂ ਇੱਧਰ ਵੱਛੀ ਦੇਖ ਸਕਦੇ ਹੈਗੇ, ਬਰਡ ਵਾਈਟ ਦੇ ਜਿੰਗਰ ਬੁੱਲ ਦੀ ਹੈਗੀ। ਤੇ ਜਿਹੜੀ ਦੋਸਤੋ ਦੂਜੇ ਨੰਬਰ ਤੇ ਆਪਾਂ ਵੱਛੀ ਦੇਖਦੇ ਹਾਂ ਇੱਧਰ, ਇਹ ਹੈਗੀ PDFA ਦੇ ਮਿਲਸ ਬੁੱਲ ਦੀ। ਹਾਈਟ ਦੇਖਿਓ ਦੋਸਤੋ, ਬਹੁਤ ਜ਼ਿਆਦਾ ਚੰਗੀ ਹੈਗੀ। ਅੱਗੇ ਤੁਸੀਂ ਜਰਸੀ ਵਹਿੜ ਦੇਖ ਸਕਦੇ ਹੋਗੇ, ਹਾਈਟ ਇਹਨਾਂ ਦੀ ਮਿਨੀਮਮ ਉਹਦੇ ਬਰਾਬਰ ਜਿਹੀ ਆ ਰਹੀ ਹੈਗੀ। ਇਹ ਆਈ ਦੇ ਬਿਲਕੁਲ ਤਿਆਰ ਨੇ। ਤੇ ਦੋਸਤੋ ਜੇ ਤਿੰਨਾਂ ਦੀ ਡਿਮਾਂਡ ਕਰੀਏ ਆਪਾਂ, ਕੋਈ 90 ਨਹੀਂ, ਕੋਈ 95 ਨਹੀਂ, ਓਨਲੀ 85,000 ਰੁਪਏ ਦੇ ਵਿੱਚ ਆਪਾਂ ਇਹ ਸੇਲ ਕਰਨੀਆਂ ਨੇਗੀਆਂ। ਦੋਸਤੋ, ਪਿੰਡ ਆਪਣਾ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਕੋਈ ਵੀ ਚਾਹਵਾਨ ਵੀਰ ਹੋਵੇ, ਆਪਣੇ ਦਿੱਤੇ ਗਏ ਕੰਟੈਕਟ ਨੰਬਰ ਤੇ ਕਾਲ ਕਰ ਸਕਦਾ ਦੋਸਤੋ, 9352413953 ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।